ਲਗਭਗ 13 ਮਹੀਨੇ, ਲਗਭਗ 400 ਦਿਨ, ਇੱਕ ਸੂਈ ਧਾਗੇ ਤੋਂ ਲੈ ਕੇ ਹਰ ਜ਼ਰੂਰਤ ਦੀ ਚੀਜ਼ ਉੱਥੇ ਇਕੱਠੀ ਹੋ ਗਈ ਸੀ, ਭਾਵੇਂ ਟੈਂਟ ਹੋਵੇ, ਤੰਬੂ ਹੋਵੇ ਤੇ ਭਾਵੇਂ ਘਰ ਹੋਵੇ। ਜੇ ਆਪਾਂ 4-500 ਦਿਨ ਇੱਕ ਜਗ੍ਹਾ ਤੇ ਰਹਿ ਲਈਏ ਨਾ, ਤੇ ਉਸ ਚੀਜ਼ ਨਾਲ ਵੀ ਮੋਹ ਪੈ ਜਾਂਦਾ। ਤੇ ਅਚਾਨਕ ਹੋਇਆ ਕੀ ਹੈ ਕਿ ਜਿਵੇਂ ਤੁਸੀਂ ਦੱਸਿਆ ਸੀ ਪਹਿਲਾਂ ਕਿ ਪੁਲਿਸ ਉੱਥੇ ਇਕੱਠੀ ਹੋਣ ਲੱਗੀ। ਸੋ ਕੋਈ ਰੋਟੀ ਖਾ ਰਿਹਾ, ਕੋਈ ਮੰਜੇ ਤੇ ਬਜ਼ੁਰਗ ਸੁੱਤਾ ਪਿਆ, ਸਾਰਿਆਂ ਨੂੰ ਉਠਾ ਕੇ ਉੱਥੋਂ ਕੱਢ ਲਿਆ, ਲਗਭਗ 200 ਬੰਦਾ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਕਿਸਾਨਾਂ ਦੇ ਨਾਲ ਮੀਟਿੰਗ ਰੱਖੀ, ਉਹ ਮੀਟਿੰਗ ਇੱਕ ਜਿਵੇਂ ਲੱਗਦਾ ਕਿ ਬਹਾਨਾ ਹੀ ਸੀ, ਆਉਂਦਿਆਂ ਨੂੰ ਹੀ ਗ੍ਰਿਫਤਾਰ ਕਰ ਲਿਆ, ਰੋਕ ਲਿਆ। ਇੱਕ ਪਾਸੇ ਕਹਿ ਰਹੇ ਕਿ ਇਹ ਲਗਭਗ ਪਹਿਲਾਂ ਸੋਚ ਰਹੇ ਸੀਗੇ 72 ਘੰਟੇ ਜਾਂ ਉਸ ਤੋਂ ਵੀ ਜ਼ਿਆਦਾ ਟਾਈਮ ਤੋਂ ਪਹਿਲਾਂ ਇਹਨਾਂ ਨੇ ਪਲਾਨ ਬਣਾ ਲਿਆ ਸੀ। ਦੂਜੇ ਪਾਸੇ ਲੋਕਾਂ ਨੂੰ ਇਹ ਕਿ ਅਚਾਨਕ ਹੀ ਇਸ ਤਰ੍ਹਾਂ ਕਿਵੇਂ ਹੋ ਗਿਆ। ਤਾਂ ਸਵਾਲ ਇਹਦੇ 'ਚ ਇਹ ਉੱਠਦਾ ਕਿ ਇਕੱਲੀ ਇੱਕੋ ਸਰਕਾਰ ਦਾ ਹੀ ਇਹ ਪਲਾਨ ਸੀ, ਜਾਂ ਜਿਵੇਂ ਹੁਣ ਹਰਿਆਣਾ ਸਰਕਾਰ ਨਾਲ ਆ ਗਈ ਉਹਨਾਂ ਦਾ ਵੀ ਸੀ, ਕਿ ਕੇਂਦਰ ਸਰਕਾਰ ਸੀ? ਇਹ ਕੀ ਪਲਾਨ ਸੀ, ਕਿੱਥੋਂ ਸ਼ੁਰੂ ਹੋਇਆ ਇਹ?
ਮੈਂ ਇਸ ਗੱਲਬਾਤ ਨੂੰ ਨਾ ਕੁਝ ਹਿੱਸਿਆਂ 'ਚ ਵੰਡ ਦਿੰਦਾ,
ਜੀ।
ਕਿਉਂਕਿ ਸਾਰੇ ਪ੍ਰਕਰਨ ਨੂੰ ਇੱਕੋ ਸੱਟੇ ਸਮੇਟਣਾ ਮੇਰੇ ਖਿਆਲ ਦੇ ਨਾਲ ਬਹੁਤ ਕਾਹਲੀ ਦਾ ਕੰਮ ਹੈ। ਪਹਿਲੀ ਗੱਲ ਤੇ ਆ, ਮੈਂ ਦੋ ਤਿੰਨ ਚੀਜ਼ਾਂ ਡੇ 1 ਤੋਂ ਕਹਿੰਦਾ ਰਿਹਾ ਸੀਗਾ, ਤੇ ਇਹ ਵੀ ਜੋ ਪੁਲਿਸ ਵਾਲਾ ਕੰਮ ਸੀਗਾ,
ਜੀ। ਹੂੰ ਹੂੰ
ਮੈਂ ਮਤਲਬ ਕਿ ਕੱਲ ਸਵੇਰੇ ਯਾਨੀ ਮੀਟਿੰਗ ਤੇ ਜਾਣ ਤੋਂ ਪਹਿਲਾਂ ਲੀਡਰਾਂ ਦੇ ਪੋਸਟ ਵੀ ਪਾ ਦਿੱਤੀ ਸੀ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਫਰੀ ਜਿਹੜੀ ਆ ਸੰਗਰੂਰ ਇਕੱਠੀ ਹੋਈ ਹੈ,
ਜੀ। ਹੂੰ
ਤੇ ਐਸੀ ਸੂਚਨਾ ਸਾਨੂੰ ਉਹ ਤੋਂ ਵੀ 12 ਘੰਟੇ ਪਹਿਲਾਂ ਸੀਗੀ।
ਹੂੰ
ਹੁਣ ਇਹ ਤੇ ਹੈ ਨਹੀਂ ਹੈ ਕਿ ਸਾਰਾ ਕੁਝ ਹੱਥੋਂ ਹੱਥੀ ਹੋਇਆ, ਇਹ ਰਣਨੀਤੀ ਉਲੀਕੀ ਗਈ, ਜਿੱਦਾਂ ਤੁਸੀਂ ਕਹਿ ਰਹੇ ਹੋ 72 ਘੰਟੇ 74 ਘੰਟੇ। ਸਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਕਦੋਂ ਉਲੀਕੀ ਗਈ, ਪਰ ਇਹ ਚੀਜ਼ਾਂ ਖੜੇ ਪੈਰ ਨਹੀਂ ਹੁੰਦੀਆਂ।
ਹੂੰ ਜੀ।
ਜਿੰਨੀ ਕੁ ਮੈਨੂੰ ਜਾਣਕਾਰੀ ਆ ਕਿ ਪੁਲਿਸ ਵਾਲੇ ਕੁਝ ਅਫਸਰਾਂ ਨੂੰ ਵੀ ਹੇਠਾਂ ਪਤਾ ਨਹੀਂ ਸੀ ਕਿ ਕੀ ਕਰਨਾ ਹੈ।
ਹੂੰ
ਐਂਡ ਮੂਮੈਂਟ ਤੱਕ ਇਹ ਕਿਹਾ ਗਿਆ ਕਿ ਨਸ਼ੇ ਦੇ ਵਿਰੁੱਧ ਕੋਈ ਆਪਰੇਸ਼ਨ ਕਰਨਾ ਬਹੁਤ ਤਗੜਾ, ਕਿਉਂਕਿ ਇੱਧਰ ਜੇ ਆਪਾਂ ਵੇਖੀਏ ਤਾਂ ਸਮਾਨਾਂਤਰ ਯੁੱਧ ਨਸ਼ੇ ਵਿਰੁੱਧ, ਹੁਣ ਤੇ ਯੁੱਧ ਵੈਸੇ ਕਿਸਾਨ ਵਿਰੁੱਧ ਤੇ ਜਵਾਨ ਵਿਰੁੱਧ ਵੀ ਹੋ ਗਿਆ ਕੰਮ, ਕਿ ਉਸ ਵੇਲੇ ਇਹ ਮਾਮਲਾ ਜਿਹੜਾ ਕੁਝ ਇਸ ਤਰ੍ਹਾਂ ਜੁੜਦਾ ਸੀਗਾ ਕਿ ਹਾਂ ਹੋ ਸਕਦਾ ਕਿ ਨਸ਼ੇ ਦੇ ਮਾਮਲੇ 'ਚ ਕੋਈ ਵੱਡੀ ਕਾਰਵਾਈ ਪਾਉਣੀ ਹੋਵੇ।
ਹੂੰ ਚੱਲ ਰਿਹਾ। ਹੂੰ ਜੀ ਜੀ ਜੀ। ਹੂੰ
ਕਿਉਂ? ਕਿਉਂਕਿ ਪੁਲਿਸ ਵੀ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਤੇ ਕਿਸਾਨੀ ਤਬਕੇ ਨਾਲ ਹੀ ਜੁੜੀ ਹੈ ਨਾ, ਇਸ ਕਰਕੇ ਵੀ ਬਹੁਤ ਕੁਝ ਸੋਚਿਆ ਵਿਚਾਰਿਆ ਜਾਂਦਾ ਹੈ।
ਹੂੰ
ਹਾਲਾਂਕਿ ਪੁਲਿਸ ਫੋਰਸ ਅਨੁਸ਼ਾਸਨਾਤਮਕ ਫੋਰਸ ਹੈ, ਉਸਨੇ ਹੁਕਮ ਵਜਾਉਣਾ ਹੀ ਵਜਾਉਣਾ ਹੈ, ਪਰ ਹੇਠਲੇ ਪੱਧਰ ਤੇ ਬਹੁਤੀ ਜਾਣਕਾਰੀ ਨਹੀਂ ਦਿੱਤੀ ਜਾਂਦੀ, ਖਾਸ ਤੌਰ ਤੇ ਜਿਨ੍ਹਾਂ ਨੇ ਜਾ ਕੇ ਉਸ ਆਪਰੇਸ਼ਨ ਨੂੰ ਅੰਜਾਮ ਦੇਣਾ।
ਜੀ। ਬਿਲਕੁਲ, ਹੁਕਮ ਅਧੀਨ ਹੁੰਦੇ ਆ।
ਜਿਵੇਂ ਤੁਸੀਂ ਦੇਖਦੇ ਹੋ ਸਿਪਾਹੀ ਆ, ਹੌਲਦਾਰ ਆ, ASI ਆ, ਉਹ ਹੀ ਸਾਰਾ ਕੁਝ ਹੇਠਾਂ ਜਾ ਕੇ ਕਰਦੇ ਨੇ।
ਹੂੰ ਜੀ।
ਪਹਿਲੀ ਗੱਲ ਤੇ ਇਹ ਹੈ। ਹੁਣ ਦੂਜੀ ਗੱਲ ਜਿਹੜੀ ਹੈ ਕਿ ਇਹ ਤੁਸੀਂ ਸਵਾਲ ਕੀਤਾ ਕਿ ਭਾਰਤ ਸਰਕਾਰ ਜਾਂ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ, ਦੇਖੋ ਮੇਰੇ ਕੋਲ ਕੋਈ ਵੀ ਆਧਾਰ ਨਹੀਂ ਹੈ ਸਥਾਪਿਤ ਕਰਨ ਵਾਸਤੇ ਕਿ ਅਮਿਤ ਸ਼ਾਹ ਦੇ ਨਾਲ ਮਾਨ ਸਾਹਿਬ ਨੇ ਗੱਲ ਕੀਤੀ ਆ, ਨਹੀਂ ਕੀਤੀ ਆ।
ਜੀ। ਹੂੰ। ਜੀ।
ਪਰੰਤੂ ਇੱਕ ਚੀਜ਼ ਸਾਫ਼ ਤੇ ਸਪਸ਼ਟ ਹੈ ਕਿ ਇਹ ਰੋਡ ਮੈਪ ਅਰਵਿੰਦ ਕੇਜਰੀਵਾਲ ਦੇ ਕੋਲੋਂ ਜ਼ਰੂਰ ਆਇਆ।
ਹੂੰ।
ਬਸ, that's it. ਕਹਾਣੀ ਇੱਥੇ ਆ ਕੇ ਮੁੱਕ ਜਾਂਦੀ ਹੈ।
ਜੀ। ਉਧਰ ਰਾਬਤੇ ਹੋਏ ਕਿ ਨਹੀਂ ਹੋਏ, ਪਰ ਇੱਧਰ ਪੱਕੇ ਹੋਏ।
ਮੈਨੂੰ ਨਹੀਂ ਪਤਾ ਸਾਹਿਬ, ਐਵੇਂ ਮਤਲਬ ਕਿ ਆਪਾਂ ਕਹੀ ਜਾਈਏ ਇਹ ਬੀ ਟੀਮ ਆ, ਜ਼ੈਡ ਟੀਮ ਆ।
ਜੀ।
ਮੈਂ ਸਰਟੀਫਿਕੇਟ ਵੈਸੇ ਵੀ ਨਹੀਂ ਝੋਲੇ 'ਚ ਰੱਖਦਾ।
ਜੀ ਜੀ।
ਇਹ ਕੰਮ ਕੁਛ ਬੰਦਿਆਂ ਦਾ ਫੇਸਬੁੱਕ ਤੇ ਉਹਦਾ ਸਰਟੀਫਿਕੇਟ ਆ, ਉਹਨੂੰ ਉਹਦਾ। ਮੈਂ ਸਰਟੀਫਿਕੇਟ ਨਹੀਂ ਰੱਖਦਾ।
ਹੂੰ।
ਜੋ ਚੀਜ਼ ਲੱਗਦੀ ਆਪਾਂ ਨੂੰ ਉਹ ਚੀਜ਼ ਕਹਿ ਦਿਓ, ਜਦੋਂ ਚੀਜ਼ ਸਥਾਪਿਤ ਹੋਏਗੀ ਉਦੋਂ ਕਹਿ ਦਿਓ,
ਬਿਲਕੁਲ ਸਪਸ਼ਟ ਗੱਲ ਹੀ ਪਾਏਦਾਰ ਲੱਗਦੀ ਹੈ।
ਠੀਕ ਹੈ ਨਾ ਜੀ? ਤਾਂ ਮੇਰਾ ਇਹ ਮੰਨਣਾ ਹੈ ਕਿ ਅਸੀਂ ਐਵੇਂ ਸਰਟੀਫਿਕੇਟ ਵੰਡੀ ਜਾਈਏ ਕਿ RSS ਵਾਲਿਆਂ ਕਰਾਤਾ, ਏਜੰਸੀਆਂ ਕਰਾਤਾ, ਉਹ ਸਟੇਟ ਦਾ ਕੰਮ ਆ। ਇਹ ਤੇ ਜਿਹੜਾ ਮੁੱਖ ਮੰਤਰੀ ਹੁੰਦਾ ਹੈ, ਇਸ ਰਿਆਸਤ ਦਾ ਇੱਕ ਛੋਟਾ ਜਿਹਾ ਹਿੱਸਾ ਹੈ, ਸਾਰੀ ਲੋਕਤੰਤਰਿਕ ਮਸ਼ੀਨਰੀ ਦਾ ਇੱਕ ਪੁਰਜ਼ਾ ਹੈ, ਠੀਕ ਹੈ ਨਾ ਜੀ?
ਹੂੰ। ਜੀ। ਹੂੰ। ਜੀ ਜੀ।
ਤਾਂ ਹੋ ਸਕਦਾ ਕਿ ਕੇਂਦਰ ਨੂੰ ਸੂਚਿਤ ਕਰ ਦਿੱਤਾ ਗਿਆ ਹੋਵੇ ਕਿ ਸਟੈਂਡ ਬਾਈ ਤੁਸੀਂ ਨੀਮ ਫੌਜੀ ਦਸਤੇ ਵੀ ਰੱਖਿਓ ਕਿ ਇਨ ਕੇਸ, ਕਿਉਂਕਿ ਤੁਹਾਨੂੰ ਪਤਾ ਹੀ ਹੈ ਭਗਵੰਤ ਮਾਨ ਹੋਰਾਂ ਨੂੰ ਨੀਮ ਫੌਜੀ ਦਸਤੇ ਮੰਗਾਉਣੇ ਇਦਾਂ ਹੀ ਲੱਗਦਾ ਕਿ ਜਿੱਦਾਂ ਆਪਾਂ ਦੇਖਦੇ ਆ ਨਾ ਕਿ ਲੜਾਈ ਝਗੜਾ ਛੋਟੇ ਹੁੰਦਿਆਂ ਦਾ ਹੋ ਜਾਂਦਾ ਸੀ ਤੇ ਆਪਾਂ ਤਾਏ ਦੇ ਮੁੰਡੇ ਨੂੰ ਆਵਾਜ਼ ਮਾਰਦੇ ਆ ਕਿ ਆ ਜਾ ਭੱਜ ਕੇ ਹੁਣ, ਕਿਉਂਕਿ ਤਾਏ ਦਾ ਮੁੰਡਾ ਵੱਡਾ ਹੁੰਦਾ,
ਜੀ। ਹੂੰ। ਹਾਂ, ਬਿਲਕੁਲ ਵੱਡਾ ਹੁੰਦਾ। ਜੀ ਜੀ ਜੀ।
ਤਾਏ ਦੇ ਪੁੱਤ ਵਾਲਾ ਹਿਸਾਬ ਕਿਤਾਬ ਹੈ ਇਹਨਾਂ ਦਾ।
ਹੂੰ। ਤਾਂ ਮਤਲਬ ਬੈਕਅਪ ਹੀ ਰੱਖਦੇ ਤਿਆਰ।
ਤੇ ਮੈਨੂੰ ਤੇ ਕੱਲ੍ਹ ਇਹ ਲੱਗਦਾ ਸੀ ਸ਼ਾਇਦ ਨੀਮ ਫੌਜੀ ਦਸਤੇ ਆ ਜਾਣਗੇ,
ਹੂੰ। ਪਰ ਕਿਉਂਕਿ ਬਹੁਤਾ ਉਸ ਟਾਈਮ ਵਿਰੋਧ ਨਹੀਂ ਹੋ ਸਕਿਆ, ਕਿਉਂਕਿ ਕਿਸਾਨ ਆਗੂ ਉੱਥੇ ਨਹੀਂ ਸੀ ਸ਼ਾਇਦ, ਉਸੇ ਕਰਕੇ ਉਸ।
ਉਧਰ ਵੀ ਆ ਜਾਂਦੇ ਆ। ਤੋ ਅਰਵਿੰਦ ਕੇਜਰੀਵਾਲ ਨੇ ਹੀ ਇਸ ਰੋਡ ਮੈਪ ਨੂੰ ਸੌਂਪਿਆ ਹੈ, ਠੀਕ ਹੈ ਨਾ?
ਜੀ।
ਉਹਨਾਂ ਨੇ ਹੀ ਸਪਸ਼ਟ ਕਿਹਾ ਕਿ ਭਾਈ ਆਪਨ ਕੋ ਰੋਡ ਕਲੀਅਰ ਮੰਗਤਾ।
ਹੂੰ।
ਤਾਂ ਜਦੋਂ ਦੇਖੋ ਅਰਵਿੰਦ ਕੇਜਰੀਵਾਲ ਨੇ ਕਹਿ ਦਿੱਤਾ, ਉਹਨਾਂ ਨੇ ਕਿਸ ਲਹਿਜ਼ੇ ਨਾਲ ਕਿਹਾ, ਕਿਸ ਪ੍ਰਭਾਵ ਨਾਲ ਕਿਹਾ, ਉਹ ਛੱਡ ਦਿਓ।
ਹੂੰ।
ਅਰਵਿੰਦ ਕੇਜਰੀਵਾਲ ਨੇ ਕਹਿ ਦਿੱਤਾ, ਸਮਝ ਲਓ ਮਾਨ ਸਾਹਿਬ ਨੇ ਕਰ ਦਿੱਤਾ।
ਕਰ ਦਿੱਤਾ। ਔਰ ਆਪਾਂ ਸੱਚਮੁੱਚ ਹੁੰਦਾ ਵੇਖਦੇ ਹਾਂ।
ਮਾਨ ਸਾਹਿਬ ਭੁੱਲ ਗਏ ਕਿ ਉਹ ਖੁਦ ਕਿਸਾਨ ਪੁੱਤ ਨੇ ਨਾ।
ਹੂੰ।
ਮੈਂ ਨਾ ਅੱਜ ਫੋਟੋ ਪਾਈ ਸੀ ਇੱਕ ਆਪਦੇ ਪੇਜ ਤੇ, ਮੈਨੂੰ ਇੱਕ ਬਜ਼ੁਰਗ ਦੀ ਫੋਟੋ ਮਿਲੀ, ਉਹ ਮੰਜੇ ਤੇ ਸੁੱਤਾ ਪਿਆ ਤੇ ਗੱਦਾ ਵਿਛਾਇਆ, ਉਹਨੂੰ ਆ ਕੇ ਪੁਲਿਸ ਵਾਲੇ ਉਠਾ ਰਹੇ ਨੇ।
ਜੀ।
ਸੀਨ ਦੇਖੋ, ਸੀਕੁਐਂਸ ਦੇਖੋ, ਉਹ ਉਠਾ ਰਹੇ ਨੇ ਵੀ ਉੱਠ ਬਜ਼ੁਰਗਾ ਉੱਠ, ਮਤਲਬ ਕਿ ਉਹ ਅੱਧ ਨੀਂਦੇ ਜਿਸ ਆਹ ਕੀ ਹੋ ਗਿਆ ਓਏ, ਆਹ ਕੌਣ ਆ ਗਿਆ?
ਹੂੰ। ਜੀ।
ਤੇ ਮੈਂ ਫਿਰ ਉਹਨੂੰ ਕੈਪਸ਼ਨ ਦਿੱਤੀ, ਮੈਂ ਕਿਹਾ ਚੱਲ ਉੱਠ ਬਜ਼ੁਰਗਾ, ਪੱਟ ਟੈਂਟ ਟੰਬਾ ਆਪਦਾ, ਕਿ ਮਾਸਟਰ ਦੇ ਮੁੰਡੇ ਨੂੰ ਇਲਹਾਮ ਹੋ ਗਿਆ
ਹੂੰ। ਜੀ।
ਕਿ ਹੁਣ ਕਿਸਾਨ ਧਰਨੇ ਜਿਹੜੇ ਆ ਨਾ, ਉਹ ਵਿਕਾਸ ਵਿਰੋਧੀ ਨੇ।
ਹੂੰ। ਇਹਨਾਂ ਨੇ ਬਹਾਨਾ ਤੇ ਇਹੋ ਲਿਆ।
ਨਹੀਂ ਨਹੀਂ ਨਹੀਂ, ਤੁਸੀਂ ਦੇਖੋ ਨਾ, ਇਹ ਉਹ ਰਾਜਨੀਤਿਕ ਚਿਹਰੇ ਆ, ਕੁਲਤਾਰ ਸੰਧਵਾਂ, ਅਮਨ ਅਰੋੜਾ, ਭਗਵੰਤ ਮਾਨ, ਚੀਮਾ ਸਾਹਿਬ, ਇਹ ਸਾਰੇ ਜਾ ਕੇ ਖੁਦ ਧਰਨਿਆਂ 'ਚ ਬੈਠੇ।
ਜੀ।
ਲਓ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣਾ ਔਰ ਇਸ ਗੱਲ ਦਾ ਗਵਾਹ ਤੁਹਾਨੂੰ ਵੀ ਦੱਸ ਦਿੰਦਾ।
ਬੈਠੇ ਆ। ਜੀ।
ਆਪਣੀ ਟੀਮ 'ਚ ਸ਼ਰਮਾ ਜੀ ਹੁੰਦੇ ਸਨ, ਮੋਢੀ ਮੈਂਬਰਾਂ 'ਚੋਂ ਇੱਕ ਸਨ, ਅੱਜ ਕੱਲ੍ਹ US ਦੇ ਵਿੱਚ ਜੌਬ ਕਰਦੇ ਆ, ਵਾਹਿਗੁਰੂ ਤਰੱਕੀਆਂ ਬਖਸ਼ੇ।
ਹੂੰ।
ਅਸੀਂ ਆਈ ਵਰਲਡ ਤੋਂ ਪਹਿਲਾਂ ਕਿਸੇ ਅਦਾਰੇ ਨਾਲ ਕੰਮ ਕਰਦੇ ਸਾਂ।
ਹੂੰ।
ਜਿਸ ਦਿਨ ਪੰਧੇਰ ਹੋਰੀਂ ਦਿੱਲੀ ਪਹੁੰਚੇ ਨੇ, ਸੇਮ ਟਾਈਮ ਅਸੀਂ ਉੱਥੇ ਮੌਜੂਦ ਸੀਗੇ, ਸ਼ੰਭੂ ਬਾਰਡਰ ਦੇ ਬਿਲਕੁਲ ਪਿੱਛੇ, ਦੋਨੇ ਜਾਣੇ।
ਜੀ।
ਇੱਕ ਸਾਡੇ ਨਾਲ ਹੋਰ, ਉਹ ਵੀ ਆਪਣੀ ਟੀਮ 'ਚ ਹੀ ਰਿਹਾ ਕੈਮਰਾਮੈਨ, ਉਹ ਦੋ ਬੰਦੇ ਪ੍ਰਤੱਖਦਰਸ਼ੀ ਆ।
ਹੂੰ। ਜੀ।
ਮੈਂ ਰਾਘਵ ਚੱਡਾ ਨੂੰ ਪੰਜਾਬੀ ਹੈ ਉਦੋਂ ਇੰਨਾ ਨਹੀਂ ਸੀ ਸਿਆਣਦੇ ਹੁੰਦੇ, ਮੈਂ ਇਸ ਗੋਰੂ ਜੇ ਬੱਚੇ ਨੂੰ ਸਿਆਣਦਾ ਸੀਗਾ, ਠੀਕ ਹੈ।
ਜੀ।
ਮੈਂ ਨਾਲ ਦੇ ਨੂੰ ਕੂਹਣੀ ਮਾਰੀ ਬਈ ਉਹ ਦੇਖ ਜਿਹੜਾ ਗਦੇਲੇ ਵਿਛਾ ਰਿਹਾ। ਸ਼ਾਮ ਦਾ ਟਾਈਮ ਸੀ, ਸਿਆਲ ਸੀ, ਨਵੰਬਰ ਦਾ ਮਹੀਨਾ ਸੀ, ਤਰੀਕ ਸ਼ਾਇਦ 28 ਕਿ 29।
ਹੂੰ। ਜੀ। ਹੂੰ।
ਮੈਂ ਆਖਿਆ ਜਿਹੜਾ ਉਹ ਤੁਹਾਨੂੰ ਚਿਕਨਾ ਜਿਹਾ ਚਿਹਰਾ ਦੀਦਾ ਹੈ ਨਾ, ਪਤਾ ਤੁਹਾਨੂੰ ਕੌਣ ਹੈ? ਉਹ ਮਤਲਬ ਕਿ ਨਹੀਂ ਸਿਆਣ ਸਕੇ, ਕਿਉਂਕਿ ਉਦੋਂ ਰਾਘਵ ਚੱਡਾ ਬਹੁਤ ਵੱਡਾ ਫੇਸ ਨਹੀਂ ਸਨ ਤੇ ਆਪਣੀ ਨਿਗਾਹ ਕਹਿ ਲਓ ਕਿ ਪੈ ਜਾਂਦੀ ਆ।
ਜੀ। ਜੀ। ਹੂੰ।
ਮੈਂ ਆਖਿਆ ਇਹ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਸਿਰ ਕੱਢ ਨੇਤਾ ਹੈ
ਕਿਆ ਬਾਤ।
ਤੇ ਇਹ ਥੱਲੇ ਸੇਵਾ ਦੇ ਵਿੱਚ, ਕਿਸਾਨਾਂ ਦੀ ਸੇਵਾ 'ਚ ਗਦੇਲੇ ਪਿਆ ਵਿਛਾਉਂਦਾ ਸੀ।
ਹੂੰ।
ਤੇ ਅਸੀਂ ਗੱਲ ਵੀ ਕੀਤੀ ਬਕਾਇਦਾ।
ਜੀ। ਹੂੰ।
ਰਾਘਵ ਚੱਡਾ ਹੋਰੀ ਕਹਿ ਰਹੇ ਸੀ ਕਿ ਬਸ ਅਸੀਂ ਗਦੇਲਿਆਂ ਦਾ ਪ੍ਰਬੰਧ ਕਰ ਦਿੱਤਾ ਜਨਾਬ, ਤੁਸੀਂ ਇੱਥੇ ਬੈਠੋ, ਮੋਬਾਈਲ ਟਾਇਲਟ ਵੀ ਆ ਰਹੇ ਨੇ ਤੁਹਾਡੇ ਵਾਸਤੇ, ਵੀ ਜੰਗਲ ਪਾਣੀ ਵੀ ਦਿੱਕਤ ਨਹੀਂ ਆਉਣ ਦੇਣੀ ਅਸੀਂ।
ਕਿਆ ਬਾਤ। ਉਹ ਦ੍ਰਿਸ਼ ਤੇ ਆਹ ਦ੍ਰਿਸ਼।
ਇਹ ਤੇ ਤੁਸੀਂ ਹੁਣ ਕੱਢੋ, ਨਿਤਾਰਾ ਕਰੋ ਕਿ ਰਾਘਵ ਚੱਡਾ ਕਿਸਾਨਾਂ ਦੀ ਸੇਵਾ ਕਰਦਾ ਮੈਂ ਦੇਖਿਆ, ਜਿਹੜਾ ਕਿ ਅੱਜ ਦਾ ਸੁਪਰ ਆਗੂ ਆ ਇੱਥੋਂ ਦਾ।
ਹੂੰ। ਹੂੰ, ਬਿਲਕੁਲ ਬਿਲਕੁਲ।
ਤਾਂ ਹੁਣ ਦੌਰ ਬਦਲ ਗਿਆ। ਹੁਣ ਇਹ ਕਹਿੰਦੇ ਆ ਜੀ ਇਹ ਧਰਨਾ ਜਿਹੜਾ ਗੈਰ ਕਾਨੂੰਨੀ ਸੀ।
ਜੀ।
ਧਰਨਾ ਜੇ ਗੈਰ ਕਾਨੂੰਨੀ ਸੀ ਤੇ ਲੱਗਣ ਕਿਉਂ ਦਿੱਤਾ ਪੰਜਾਬ ਦੀ ਹਦੂਦ ਅੰਦਰ?
ਹੂੰ।
ਜੇ ਧਰਨਾ ਗੈਰ ਕਾਨੂੰਨੀ ਆ ਤੇ ਦਿੱਲੀ ਦੇ ਵਿੱਚ ਲੱਗਾ ਧਰਨਾ ਕਾਨੂੰਨੀ ਕਿਵੇਂ ਸੀ?
ਜੀ।
ਉਦੋਂ ਤੁਸੀਂ ਕਿਉਂ ਸਪੋਰਟ ਕਰ ਰਹੇ ਸੀ?
ਉਦੋਂ ਤੁਸੀਂ ਸਪੋਰਟ ਕਰ ਰਹੇ ਸੀ।
ਉਦੋਂ ਤੁਸੀਂ ਇਹ ਵੀ ਗੱਲ ਕਹਿੰਦੇ ਹੁੰਦੇ ਸੀ ਮਾਨ ਸਾਹਿਬ ਕਿ ਜੇ ਇੱਥੇ ਨਾ ਧਰਨਾ ਦੇਣਗੇ ਕਿਸਾਨ, ਦਿੱਲੀ ਨਾ ਦੇਣਗੇ ਤੇ ਲਾਹੌਰ ਚਲੇ ਜਾਣ, ਪਾਕਿਸਤਾਨ ਚਲੇ ਜਾਣ।
ਹੂੰ। ਜੀ, ਕਿੱਥੇ ਜਾਣ, ਬਿਲਕੁਲ।
ਅੱਜ ਤੁਹਾਨੂੰ ਨਜ਼ਰ ਆ ਗਿਆ।
ਇਹ ਪੋਸਟਾਂ ਨਜ਼ਰ ਆ ਰਹੀਆਂ ਪੁਰਾਣੀਆਂ ਉਹਨਾਂ ਦੀਆਂ।
ਇਹਦਾ ਮਤਲਬ ਕਿ ਮੋਦੀ ਦੇ ਵਿਰੁੱਧ ਜੋ ਮਰਜ਼ੀ ਕਰੀ ਜਾਓ, ਜੋ ਸਾਨੂੰ ਚੰਗਾ ਨਹੀਂ ਲੱਗੇਗਾ ਤਾਂ ਬਈ ਉਹ ਨਹੀਂ ਅਸੀਂ ਚੱਲਣ ਦੇਵਾਂਗੇ।
ਜੀ। ਹੂੰ।
ਤਾਂ ਹੁਣ 13 ਮਹੀਨੇ ਵਿਕਾਸ ਰੁਕਿਆ ਰਿਹਾ, ਤੇ ਜਦੋਂ ਅਸੀਂ ਕਹਿੰਦੇ ਸੀ, ਮੈਂ ਖੁਦ ਕਹਿੰਦਾ ਸੀਗਾ ਕਿ ਬਈ ਇਹਨਾਂ ਚੀਜ਼ਾਂ ਦਾ ਹੱਲ ਕਰੋ, ਪੰਜਾਬ ਦਾ ਨੁਕਸਾਨ ਹੁੰਦਾ ਹੈ।
ਜੀ। ਹੂੰ।
ਮੇਰੀ ਕਹੀ ਕਿਹੜੀ ਗੱਲ ਹੈ ਸਾਹਿਬ ਇਸ ਮਾਮਲੇ ਜਿਹੜੀ ਗਲਤ ਹੋਈ? ਮੈਂ ਤੁਹਾਨੂੰ ਕਿਹਾ ਸੀਗਾ ਕਿ ਕਾਰੋਬਾਰੀ ਵਰਸਸ ਕਿਸਾਨੀ ਬਣੇਗਾ।
ਬਣੇਗਾ, ਬਿਲਕੁਲ।
ਕਾਰੋਬਾਰੀ ਕਿਸਾਨੀ ਬਣਾਉਣ ਦਾ ਹੀ ਯਤਨ ਹੈ ਤੇ ਉਹਦੇ ਵਿੱਚੋਂ ਹੀ ਵੋਟ ਕੱਢਣ ਦਾ ਯਤਨ ਹੈ ਸਭ, ਠੀਕ ਹੈ ਨਾ?
ਹੂੰ। ਜੀ ਜੀ ਜੀ।
ਤਾਂ ਮਤਲਬ ਅੱਜ ਗੁਣਾ ਗਣਿਤ ਜਿਹੜੀ ਉਹ ਕਹਿੰਦੀ ਸਮੇਂ ਦੇ ਮੰਗ ਆ। 13 ਮਹੀਨੇ ਤੇ ਇਹਨਾਂ ਨੂੰ ਵਪਾਰ ਦਾ ਨੁਕਸਾਨ ਦਿਖਿਆ ਨਾ,
ਹੂੰ
ਰਾਤੋਂ ਰਾਤ ਕਿਉਂ ਦੇਖਿਆ? ਵੱਡਾ ਸਵਾਲ। ਅੱਛਾ, ਦੂਜੀ ਗੱਲ, ਧਰਨਿਆਂ ਦੇ ਵਿੱਚ ਜਾ ਕੇ ਪਥੱਲਾ ਮਾਰ ਕੇ ਬੈਠਣ ਵਾਲੇ ਲੋਕ ਅੱਜ ਕਹਿੰਦੇ ਕਿ ਧਰਨੇ ਗੈਰ ਕਾਨੂੰਨੀ ਆ, ਵਪਾਰ ਦਾ ਨੁਕਸਾਨ ਹੋ ਰਿਹਾ।
ਹੂੰ।
ਅਸੀਂ ਤੇ ਪਹਿਲਾਂ ਕਹਿੰਦੇ ਸੀ ਵਪਾਰ ਦਾ ਨੁਕਸਾਨ ਹੋ ਰਿਹਾ ਬਈ।
ਪੋਸਟਾਂ ਇਹਨਾਂ ਨੇ ਪਾਈਆਂ, ਧਰਨਿਆਂ 'ਚ ਫੋਟੋਆਂ ਇਹਨਾਂ ਦੀਆਂ, ਬਿਆਨ ਇਹਨਾਂ ਦੇ।
ਸਰ ਪੋਸਟਾਂ ਛੱਡੋ, ਇਹ ਤੇ ਸਾਰਾ ਕੁਝ ਜਿਹੜੇ ਆ, ਮਤਲਬ ਕਿ ਇੰਨੀ ਉਹ ਇੱਕ ਨਾ ਗੀਤ ਵੱਜਦਾ ਹੁੰਦਾ ਸੀਗਾ ਸਾਡੀ ਜਵਾਨੀ ਵੇਲੇ, ਐਦਾਂ ਬਦਲੇ ਸੱਜਣ ਰਾਤੋਂ ਰਾਤ ਜਿਵੇਂ ਕਿਸੇ ਦੇ ਸਿਖਾਏ ਹੋਏ ਨੇ।
ਸਿਖਾਏ ਹੋਏ ਆ, ਬਿਲਕੁਲ।
ਇਹ ਤੇ ਇਦਾਂ ਰਾਤੋਂ ਰਾਤ ਸਭ ਬਦਲ ਗਏ ਕਿ ਮਤਲਬ ਕਿ ਇਹਨਾਂ ਦੀਆਂ ਤਸਵੀਰਾਂ ਵੀ ਹਾਲੇ ਗੂਗਲ ਤੇ ਪਈਆਂ ਨੇ, ਤਸਵੀਰਾਂ ਵੀ ਇੰਟਰਨੈਟ ਤੇ ਪਈਆਂ ਕਿ ਜਾ ਕੇ ਧਰਨਿਆਂ 'ਚ ਸ਼ਮੂਲੀਅਤ ਕਰਦੇ ਰਹੇ ਔਰ ਧਰਨਿਆਂ 'ਚੋਂ ਨਿਕਲੀ ਇਹ ਪਾਰਟੀ ਹੈ, ਠੀਕ ਹੈ ਨਾ?
ਜੀ। ਹੂੰ।
ਸੋ ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਉਹਦਾ ਮੈਂ ਇਹੋ ਹੀ ਕਹੂੰਗਾ ਕਿ ਰੋਡ ਮੈਪ ਮੈਨੂੰ ਨਹੀਂ ਪਤਾ ਗਾਂਹ ਕਿੱਥੋਂ ਆਇਆ।
ਜੀ। ਜੀ।
ਦੇਖੋ, ਸਕ੍ਰਿਪਟ ਕਿਹਨੇ ਕਿਹਨੇ ਲਿਖੀ ਹੁੰਦੀ ਕੋਈ ਪਤਾ ਨਹੀਂ ਹੁੰਦਾ।
ਬਿਲਕੁਲ।
ਸੈੱਟ ਤੇ ਸਕ੍ਰਿਪਟ ਜਿਹੜੀ ਹੈ ਨਾ, ਡਾਇਰੈਕਟਰ ਦਿੰਦਾ ਕਿ ਲਾ ਚੱਕ ਵੀ ਮਿੱਤਰਾ ਬੋਲ ਆ ਡਾਇਲੌਗ, ਠੀਕ ਹੈ ਨਾ ਜੀ?
ਹੂੰ।
ਮੇਰੇ ਸਾਹਮਣੇ ਇੱਕੋ ਚਿਹਰਾ ਹੈ, ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਨੇ ਹੀ ਇਹ ਸਭ ਕੁਝ ਕਰਵਾਇਆ, ਇਹ ਮੰਨਣ ਜਾਂ ਨਾ ਮੰਨਣ, ਸਾਰੇ ਇਹ ਬੋਲੀ ਲਾ ਵਾਢਿਓ ਹੀ ਬੋਲ ਰਹੇ ਨੇ।
ਜੀ।
ਤੁਸੀਂ ਅੱਜ ਦੇ ਦਿਨ ਦੀ ਜਿੰਨੀ ਅਪਡੇਸ਼ਨ ਹੈ ਉਸ ਨੂੰ ਚੈੱਕ ਕਰ ਲਓ।
ਹੂੰ।
ਲਾਲਜੀਤ ਭੁੱਲਰ ਕੀ ਕਹਿ ਰਹੇ ਆ?
ਜੀ।
ਲਾਲਜੀਤ ਭੁੱਲਰ ਕਹਿ ਰਹੇ ਆ ਕਿ ਬਈ ਤੁਸੀਂ ਕੇਂਦਰ ਦੇ ਖਿਲਾਫ ਲੜੋ, ਤੁਸੀਂ ਇਹਨਾਂ ਦੇ ਖਿਲਾਫ ਕਿਉਂ ਲੜ ਰਹੇ ਹੋ?
ਹੂੰ।
ਮਤਲਬ ਕਿ ਜੇ ਤੁਸੀਂ ਸਾਰੇ ਇੱਕ ਹੋ ਜਾਓ ਤੇ ਮੈਂ ਤੁਹਾਡੇ ਨਾਲ ਮੰਤਰੀ ਪੁਣਾ ਛੱਡ ਕੇ ਆਜੂ, ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਪਹਿਲਾਂ ਤੇ ਇਹ ਆ।
ਜੀ। ਹੂੰ।
ਹੁਣ ਆਪਾਂ ਦੂਜੀ ਗੱਲ ਕਰ ਲੈਂਦੇ ਆ ਕਿ ਜੇ ਤੁਸੀਂ ਕੋਈ ਕਮੈਂਟ ਵਗੈਰਾ ਐਡ ਕਰਨਾ ਤੇ ਉਹ ਵੀ ਕਰ ਲਓ ਫਿਰ।
ਜੀ, ਮੈਂ ਕੁਝ ਕਮੈਂਟ ਵੀ ਇੱਕ।
ਹਾਂਜੀ, ਮੈਂ ਇੱਕ ਗੱਲ ਹੋਰ ਕਹਿ ਦੇਵਾਂ।
ਜੀ।
ਪਾਠਕ ਸਾਹਿਬ ਉੱਥੇ ਪਾਰਲੀਮੈਂਟ ਦੇ ਬਾਹਰ ਕਹਿ ਰਹੇ ਸੀਗੇ ਕਿ ਜੀ ਇਹ ਸਾਰੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਉਹ ਗੈਰ ਵਾਜਬ ਨੇ, ਉਹ ਤੇ ਕੇਂਦਰ ਦੇ ਨਾਲ ਜੁੜੀਆਂ ਮੰਗਾਂ ਨੇ।
ਹੂੰ।
ਸਭ ਅਦਰ ਗੱਲ ਇਹ ਆ ਕਿ ਉਹ ਤੇ ਤੁਹਾਨੂੰ ਵੰਗਾਰ ਰਹੇ ਸਨ। ਪਰਸੋਂ ਚੌਥ ਉਹਨਾਂ ਨੇ ਚੀਫ ਮਿਨਿਸਟਰ ਦੀ ਕੁਰਸੀ ਲਾਈ ਸੀਗੀ ਐਸਕੇਐਮ ਵਾਲਿਆਂ ਨੇ ਕਿ ਭਾਈ ਮੁੱਖ ਮੰਤਰੀ ਆ ਜਾਣ, ਅਸੀਂ ਮੰਗਾਂ ਉਹ ਜਿਹੜੀਆਂ ਉਹ ਤੁਹਾਨੂੰ ਜੋੜ ਕੇ ਵਿਖਾਵਾਂਗੇ ਤੁਹਾਡੀ ਸਰਕਾਰ ਦੇ ਨਾਲ, ਠੀਕ ਹੈ?
ਜੀ। ਹੂੰ। ਜੀ ਜੀ।
ਇੱਕ ਵੀ ਮੰਗ ਜੇ ਤੁਹਾਡੇ ਅਧਿਕਾਰ ਖੇਤਰ ਤੋਂ ਬਾਹਰ ਦੀ ਹੋਈ, ਅਸੀਂ ਆਪਦਾ ਪਿੜ ਛੱਡ ਦਿਆਂਗੇ।
ਹੂੰ।
ਜੇ ਤੁਹਾਡੇ ਅਧਿਕਾਰ ਖੇਤਰ ਦੀ ਹੋਈ, ਤੁਸੀਂ ਝੂਠੇ ਹੋਏ, ਫਿਰ ਤੁਸੀਂ ਵੇਖਿਓ।